ਕੜ੍ਹੀ ਬਣਾਉਣ ਵਾਸਤੇ ਮੈਂ ਇੱਥੇ ਅੱਧਾ ਕਿਲੋ ਖੱਟਾ ਦਹੀਂ ਲਿਆ ਹੈ। ਤੇ ਹੁਣ ਇਸ ਦਹੀਂ ਦੇ ਵਿੱਚ ਆਪਾਂ ਪਾਵਾਂਗੇ 50 ਗ੍ਰਾਮ ਵੇਸਣ। ਜੇ ਚਮਚ ਨਾਲ ਨਾਪੀਏ ਤੇ ਇਹ ਪੰਜ ਵੱਡੇ ਵਾਲੇ ਚਮਚ ਨੇ, ਜਿਹਨੂੰ ਆਪਾਂ 5 ਟੇਬਲ ਸਪੂਨ ਕਹਿੰਦੇ ਆ। ਤੇ ਵੇਸਣ ਔਰ ਦਹੀਂ ਦੇ ਵਿੱਚ ਹੀ ਮੈਂ ਪਾਉਣ ਲੱਗੀ ਹਾਂ ਲਸਣ ਤੇ ਹਰੀਆਂ ਮਿਰਚਾਂ ਦਾ ਦਰਦਰਾ ਕੁੱਟਿਆ ਹੋਇਆ ਪੇਸਟ। ਇੱਥੇ ਮੈਂ 8 ਤੋਂ 10 ਕਲੀਆਂ ਲਸਣ ਦੀਆਂ ਤੇ ਦੋ ਹਰੀਆਂ ਮਿਰਚਾਂ ਲੈ ਕੇ ਇਹਨਾਂ ਨੂੰ ਮੋਟਾ-ਮੋਟਾ ਗ੍ਰਾਈਂਡ ਕਰ ਲਿਆ ਹੈ। ਚਾਹੇ ਤਾਂ ਇਹਨੂੰ ਤੁਸੀਂ ਕੁੱਟ ਵੀ ਸਕਦੇ ਹੋ, ਪਰ ਮੋਟਾ-ਮੋਟਾ ਹੀ ਕੱਟਣਾ ਹੈ, ਦਰਦਰਾ ਜਿਹਾ ਜਿਵੇਂ ਹੁੰਦਾ ਹੈ। ਤੇ ਹੁਣ ਇੱਥੇ ਨਾਲ ਹੀ ਆਪਾਂ ਪਾਵਾਂਗੇ ਅੱਧਾ ਚਮਚ ਹਲਦੀ ਦਾ, 1 ਚਮਚ ਲੂਣ ਦਾ ਤੇ ਅੱਧਾ ਚਮਚ ਪਾਉਣ ਲੱਗੇ ਹਾਂ ਲਾਲ ਮਿਰਚਾਂ ਦਾ ਤੇ ਪੌਣਾ ਕੁ ਚਮਚ ਹੈ ਧਨੀਆ ਪਾਊਡਰ। ਤੇ ਹੁਣ ਇਹ ਸਾਰੀਆਂ ਚੀਜ਼ਾਂ ਨੂੰ ਨਾ ਆਪਾਂ ਚੰਗੀ ਤਰ੍ਹਾਂ ਘੋਲ ਦੇਣਾ ਹੈ। ਤੇ ਹੁਣ ਆਪਾਂ ਇਹਨੂੰ ਮਧਾਣੀ ਨਾਲ ਚੰਗੀ ਤਰ੍ਹਾਂ ਘੋਲ ਲੈਣਾ ਹੈ। ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ, ਤੁਸੀਂ ਹੈਂਡ ਬਲੈਂਡਰ ਨਾਲ ਵੀ ਕਰ ਸਕਦੇ ਹੋ, ਛੇਤੀ ਹੋ ਜਾਂਦਾ ਹੈ, ਮਿਕਸੀ 'ਚ ਵੀ ਕਰ ਸਕਦੇ ਹੋ। ਤੇ ਪਹਿਲਾਂ ਆਪਾਂ ਵੇਸਣ ਤੇ ਦਹੀਂ ਮਸਾਲਿਆਂ ਨੂੰ ਨਾ ਚੰਗੀ ਤਰ੍ਹਾਂ ਘੋਲ ਲਵਾਂਗੇ, ਬਾਅਦ ਵਿੱਚ ਪਾਣੀ ਪਾਣਾ ਹੈ। ਤੇ ਵੇਖੋ ਜੀ, ਇੱਥੇ ਦਹੀਂ ਔਰ ਵੇਸਣ ਮਸਾਲੇ ਸਾਰੇ ਚੰਗੀ ਤਰ੍ਹਾਂ ਮਿਕਸ ਹੋ ਗਏ ਨੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਾਣੀ। ਤੇ ਮੈਂ ਇੱਥੇ ਪਾਉਣ ਲੱਗੀ ਹਾਂ 1 ਕਿਲੋ ਪਾਣੀ। ਜੇ ਕੱਪ ਨਾਲ ਨਾਪੀਏ ਤੇ 5, 5.5 ਕੱਪ ਪਾਣੀ ਦਾ ਹੈਗੇ ਨੇ। ਤੇ ਹੁਣ ਪਾਣੀ ਨੂੰ ਕਰ ਦੇਵਾਂਗੇ ਚੰਗੀ ਤਰ੍ਹਾਂ ਮਿਕਸ। ਤੇ ਦਹੀਂ ਜਿਹੜਾ ਮੈਂ ਅੱਧਾ ਕਿਲੋ ਲਿਆ ਹੈ ਨਾ, ਉਹ 2.5 ਕੱਪ ਦੇ ਕਰੀਬ ਹੈ ਤੇ 5.5 ਕੱਪ ਹੈ ਪਾਣੀ ਹੈ। ਇੱਕੋ ਕੱਪ ਨਾਲ ਹੀ ਸਾਰੇ ਨਾਪ ਤੁਸੀਂ ਲੈ ਲਿਓ। ਮੈਂ ਵਜ਼ਨ 'ਚ ਵੀ ਦੱਸ ਰਹੀ ਹਾਂ ਤੁਹਾਨੂੰ ਤੇ ਕੱਪ ਨਾਲ ਨਾਪ ਕੇ ਵੀ ਦੱਸ ਰਹੀ ਹਾਂ। ਤੇ ਇੱਥੇ ਵੇਖੋ ਜੀ, 1 ਲੀਟਰ ਪਾਣੀ ਪਾਉਣ ਤੋਂ ਬਾਅਦ ਇਦਾਂ ਦਾ ਘੋਲ ਬਣਿਆ ਹੈ, ਇਦਾਂ ਦੀ ਕੰਸਿਸਟੈਂਸੀ ਇਹਦੀ। ਤੇ ਵੈਸੇ ਤੇ ਇਹ ਬਹੁਤ ਹੈ, ਪਰ ਕੜ੍ਹੀ ਰਿੱਝਣ ਤੋਂ ਬਾਅਦ, ਰਿੱਝਦੇ ਹੋਏ ਆ ਤੇ ਆਪਾਂ ਨੂੰ ਜੇ ਲੋੜ ਪਏਗੀ ਤੇ ਆਪਾਂ ਹੋਰ ਗਰਮ ਪਾਣੀ ਪਾ ਲਵਾਂਗੇ। ਤੇ ਹੁਣ ਇਹਨੂੰ ਵਧੀਆ ਜਿਹਾ ਤੜਕਾ ਸ਼ੜਕਾ ਲਾ ਕੇ ਵਧੀਆ ਜਿਹੀ ਕੜ੍ਹੀ ਬਣਾਉਂਦੇ ਆ, ਜਿਹਦੇ ਵਾਸਤੇ ਮੈਂ ਇੱਥੇ ਇੱਕ ਪੈਨ ਲਿਆ ਹੈ ਤੇ ਇਹਦੇ ਵਿੱਚ ਮੈਂ ਪਾ ਰਹੀ ਹਾਂ 4 ਤੋਂ 5 ਵੱਡੇ ਵਾਲੇ ਚਮਚ ਸਰੋਂ ਦਾ ਤੇਲ। ਸਰੋਂ ਦੇ ਤੇਲ 'ਚ ਕੜ੍ਹੀ ਬਹੁਤ ਸਵਾਦ ਬਣਦੀ ਹੈ। ਮੈਂ ਇਸ ਤਰ੍ਹਾਂ ਦਾ ਪੈਨ ਲਿਆ ਤੇ ਤੁਸੀਂ ਕੋਈ ਵੀ ਕੜਾਹੀ, ਪਤੀਲਾ ਜਾਂ ਕੁੱਕਰ ਕੁਝ ਵੀ ਲੈ ਸਕਦੇ ਹੋ। ਤੇ ਜਦੋਂ ਸਰੋਂ ਦਾ ਤੇਲ ਚੰਗੀ ਤਰ੍ਹਾਂ ਗਰਮ ਹੋ ਜਾਏਗਾ ਨਾ, ਉਦੋਂ ਗੈਸ ਦੀ ਫਲੇਮ ਨੂੰ ਆਪਾਂ ਕਰ ਦੇਵਾਂਗੇ ਸਿਮ, ਨਹੀਂ ਤੇ ਮਸਾਲੇ ਸੜ ਜਾਣਗੇ। ਤੇ ਫਿਰ ਗਰਮ ਤੇਲ ਦੇ ਵਿੱਚ ਪਾਵਾਂਗੇ ਚਮਚ ਦਾ ਚੌਥਾ ਹਿੱਸਾ ਮੇਥੀ ਦਾਣਾ ਤੇ ਚੌਥਾ ਹੀ ਚਮਚ ਪਾਵਾਂਗੇ ਹਿੰਗ ਦਾ, ਅੱਧਾ ਚਮਚ ਜੀਰਾ ਤੇ ਅੱਧਾ ਚਮਚ ਪਾਵਾਂਗੇ ਮੋਟੀ ਵਾਲੀ ਰਾਈ, ਸਰੋਂ ਦੇ ਬੀਜ ਨੂੰ ਕਹੀਦਾ। ਤੇ ਨਾਲ ਹੀ ਹੈ ਅੱਧਾ ਚਮਚ ਸਾਬਤ ਧਨੀਆ ਤੇ ਨਾਲ ਹੀ ਪਾਵਾਂਗੇ ਤਿੰਨ ਤੋਂ ਚਾਰ ਸਾਬਤ ਲਾਲ ਮਿਰਚਾਂ। ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਇਹਨਾਂ ਦਾ ਫਲੇਵਰ ਤੇਲ ਦੇ ਵਿੱਚ ਆ ਜਾਵੇ ਤੇ ਫਿਰ ਕੜ੍ਹੀ ਵਿੱਚ ਬਹੁਤ ਹੀ ਵਧੀਆ ਸਵਾਦ ਆਉਂਦਾ ਇਹਨਾਂ ਦਾ। ਤੇ ਸਾਰੀਆਂ ਚੀਜ਼ਾਂ ਜਦੋਂ ਤੜਕ ਜਾਣਗੀਆਂ ਨਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਵੱਡੇ ਸਾਈਜ਼ ਦਾ ਪਿਆਜ਼, ਇਸ ਤਰ੍ਹਾਂ ਦਾ ਲੰਬਾ ਪਤਲਾ ਕੱਟਿਆ ਹੋਇਆ। ਤੇ ਇਹਨੂੰ ਵੀ ਹੁਣ ਤੇਲ ਦੇ ਵਿੱਚ ਆਪਾਂ ਭੁੰਨ ਲੈਣਾ ਹੈ। ਕੋਈ ਜ਼ਿਆਦਾ ਡਾਰਕ ਨਹੀਂ ਕਰਨਾ ਭੁੰਨ ਕੇ।
ਤੇ ਜਦੋਂ ਪਿਆਜ਼ ਥੋੜਾ ਜਿਹਾ ਭੁੱਜ ਜਾਏਗਾ ਨਾ, ਯਾਨੀ ਕਿ 50% ਪੱਕ ਜਾਏਗਾ ਨਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ 2 ਵੱਡੇ ਚਮਚ ਭਰ ਕੇ ਬਰੀਕ ਬਰੀਕ ਕੱਟਿਆ ਹੋਇਆ ਅਦਰਕ। ਤੇ ਲਸਣ ਤੇ ਆਪਾਂ ਪਹਿਲਾਂ ਹੀ ਉਹ ਜਿਹੜਾ ਘੋਲ ਬਣਾਇਆ ਹੈ ਦਹੀਂ ਤੇ ਵੇਸਣ ਦਾ, ਉਹਦੇ ਵਿੱਚ ਪਾ ਦਿੱਤਾ ਹੈ, ਹੈ ਨਾ, ਉਹਦਾ ਸਵਾਦ ਵੀ ਬਹੁਤ ਹੀ ਵਧੀਆ ਆਉਂਦਾ ਹੈ। ਤੇ ਇਸ ਤਰ੍ਹਾਂ ਹੀ ਤੁਸੀਂ ਕੜ੍ਹੀ ਬਣਾਇਓ, ਤੁਹਾਡੀ ਬਹੁਤ ਹੀ ਸਵਾਦ ਬਣੇਗੀ। ਤੇ ਹੁਣ ਇਹ ਅਦਰਕ ਔਰ ਪਿਆਜ਼ਾਂ ਨੂੰ ਨਾ ਆਪਾਂ ਥੋੜਾ ਜਿਹਾ ਹੋਰ ਭੁੰਨਾਂਗੇ। ਤੇ ਪਿਆਜ਼ ਔਰ ਅਦਰਕ ਜਦੋਂ ਭੁੱਜ ਜਾਣ ਨਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਥੋੜੀ ਜਿਹੀ 1 ਚਮਚ ਭਰ ਕੇ ਕਸੂਰੀ ਮੇਥੀ। ਇਹਨੂੰ ਮੈਂ ਪਹਿਲਾਂ ਹੱਥ ਨਾਲ ਕ੍ਰਸ਼ ਕਰ ਲਿਆ ਤੇ ਹੁਣ ਇਹਨੂੰ ਪਿਆਜ਼ਾਂ ਦੇ ਨਾਲ ਹੀ ਭੁੰਨ ਲਵਾਂਗੇ। ਤੇ ਕਸੂਰੀ ਮੇਥੀ ਦਾ ਸਵਾਦ ਵੀ ਕੜ੍ਹੀ ਵਿੱਚ ਬਹੁਤ ਹੀ ਵਧੀਆ ਆਉਂਦਾ ਹੈ। ਤੇ ਬਸ ਕਸੂਰੀ ਮੇਥੀ ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਦਹੀਂ ਔਰ ਵੇਸਣ ਵਾਲਾ ਘੋਲ ਜਿਹੜਾ ਆਪਾਂ ਬਣਾ ਕੇ ਰੱਖਿਆ ਹੋਇਆ ਹੈ। ਤੇ ਘੋਲ ਪਾਉਣ ਤੋਂ ਪਹਿਲਾਂ ਨਾ ਇੱਕ ਵਾਰੀ ਇਹਨੂੰ ਚੰਗੀ ਤਰ੍ਹਾਂ ਚਲਾ ਲਵੋ। ਕਈ ਵਾਰੀ ਹੁੰਦਾ ਕਿ ਵੇਸਣ ਹੈ ਨਾ ਜਿਹੜਾ ਥੱਲੇ ਬੈਠ ਜਾਂਦਾ ਹੈ। ਦੇਖੋ, ਮੈਂ ਚਲਾਇਆ, ਫਿਰ ਵੀ ਥੋੜਾ ਜਿਹਾ ਵੇਸਣ ਥੱਲੇ ਬੈਠਾ ਹੋਇਆ ਹੈ। ਤੇ ਇਸ ਕਰਕੇ ਪਹਿਲਾਂ ਉਹਨੂੰ ਚੰਗੀ ਤਰ੍ਹਾਂ ਘੋਲ ਲਵਾਂਗੇ ਤੇ ਫਿਰ ਇਹਦੇ ਵਿੱਚ ਪਾਵਾਂਗੇ। ਤੇ ਹੁਣ ਆਪਾਂ ਇਹ ਦੇਖੋ, ਜਿਹੜਾ ਦਹੀਂ ਵਾਲਾ ਘੋਲ ਇਹਦੇ ਵਿੱਚ ਪਾਇਆ ਹੈ ਨਾ, ਇਹਨੂੰ ਤੜਕੇ ਦੇ ਨਾਲ ਚੰਗੀ ਤਰ੍ਹਾਂ ਮਿਕਸ ਹੋ ਹੀ ਚੁੱਕਿਆ ਹੈ। ਤੇ ਇਹਨੂੰ ਹੁਣ ਆਪਾਂ ਫੁੱਲ ਫਲੇਮ ਤੇ ਪਹਿਲਾਂ ਇੱਕ ਉਬਾਲਾ ਦਵਾਵਾਂਗੇ। ਤੇ ਇੱਥੇ ਵੇਖੋ ਜੀ, ਕੜ੍ਹੀ ਨੂੰ ਉਬਾਲਾ ਆ ਚੁੱਕਿਆ ਹੈ। ਤੇ ਜਦ ਤੱਕ ਕੜ੍ਹੀ ਨੂੰ ਉਬਾਲਾ ਨਹੀਂ ਨਾ ਆਉਂਦਾ, ਉਦੋਂ ਤੱਕ ਆਪਾਂ ਇਹਨੂੰ ਚਲਾਈ ਜਾਣਾ ਹੈ, ਯਾਨੀ ਕਿ ਕੜਛੀ ਇਹਦੇ ਵਿੱਚੋਂ ਨਹੀਂ ਕੱਢਣੀ, ਲਗਾਤਾਰ ਚਲਾਉਂਦੇ ਰਹਿਣਾ ਹੈ। ਤੇ ਹੁਣ ਜਦੋਂ ਇਹਦੇ ਵਿੱਚ ਉਬਾਲਾ ਆ ਗਿਆ ਨਾ, ਉਦੋਂ ਆਪਾਂ ਫਲੇਮ ਨੂੰ ਕਰਾਂਗੇ ਮੀਡੀਅਮ ਟੂ ਲੋ, ਯਾਨੀ ਕਿ ਸਿਮ ਤੋਂ ਥੋੜੀ ਜਿਹੀ ਤੇਜ਼। ਤੇ ਇਹ ਕੜ੍ਹੀ ਨੂੰ ਆਪਾਂ ਅੱਧੇ ਘੰਟੇ ਤੱਕ ਰਿੰਨਣਾ ਹੈ, ਯਾਨੀ ਕਿ ਕਾੜਨਾ ਹੈ। ਤੇ ਕੜ ਕੜ ਕੇ ਹੀ ਕੜ੍ਹੀ ਸਵਾਦ ਬਣਦੀ ਹੈ, ਪਰ ਇਹ ਜਿੰਨੀ ਦੇਰ ਰਿੱਝਦੀ ਰਹੇਗੀ ਨਾ, ਉਹਦੇ ਵਿੱਚ ਆਪਾਂ ਇਹਨੂੰ ਚਲਾਣਾ ਨਹੀਂ ਭੁੱਲਣਾ। ਠੀਕ ਹੈ ਜੀ। ਤੇ ਜਦ ਤੱਕ ਇਹ ਕੜ੍ਹੀ ਹੁਣ ਕੜ੍ਹਦੀ ਹੈ ਤੇ ਆਪਾਂ ਪਕੌੜਿਆਂ ਦੀ ਤਿਆਰੀ ਕਰ ਲੈਂਦੇ ਹਾਂ। ਤਿਆਰੀ ਕਰਕੇ ਵਧੀਆ ਜਿਹੇ ਪਕੌੜੇ ਬਣਾਉਂਦੇ ਹਾਂ। ਤੇ ਇਹਨੂੰ ਕੜ੍ਹੀ ਨੂੰ ਨਾ ਹੁਣ ਆਪਾਂ ਢੱਕ ਕੇ ਪਕਾਵਾਂਗੇ। ਜਿੰਨੀ ਦੇਰ ਕੜ੍ਹਨਾ ਹੈ ਨਾ ਇਹਨੇ, ਇਸ ਤਰ੍ਹਾਂ ਥੋੜਾ ਜਿਹਾ ਖੁੱਲਾ ਛੱਡ ਕੇ ਨਾ ਇੱਕ ਸਾਈਡ ਤੋਂ ਇਸ ਤਰ੍ਹਾਂ ਇਸ ਤਰ੍ਹਾਂ ਢੱਕ ਦੇਵਾਂਗੇ ਤੇ ਇਹਨੂੰ ਕੜ੍ਹਨ ਦੇਵਾਂਗੇ। ਤੇ ਕੜ੍ਹੀ ਵਾਸਤੇ ਪਕੌੜੇ ਤੇ ਅੱਜ ਆਪਾਂ ਆਲੂ ਪਿਆਜ਼ ਦੇ ਹੀ ਬਣਾਵਾਂਗੇ, ਪਰ ਇਹਨਾਂ ਦੀ ਕਟਿੰਗ ਥੋੜੀ ਵੱਖਰੇ ਤਰੀਕੇ ਨਾਲ ਕਰਾਂਗੇ। ਕਟਿੰਗ ਯਾਨੀ ਕਿ ਇਹਨੂੰ ਚੌਪ ਕਰਾਂਗੇ। ਤੇ ਇੱਥੇ ਲਿਆ ਮੈਂ ਇੱਕ ਚੌਪਰ ਤੇ ਇਹਦੇ ਵਿੱਚ ਪਾ ਰਹੀ ਹਾਂ ਇੱਕ ਵੱਡੇ ਸਾਈਜ਼ ਦਾ ਆਲੂ। ਤੇ ਆਲੂ ਨੂੰ ਆਪਾਂ ਕਿੱਦਾਂ ਵੀ ਵੱਡੇ ਛੋਟੇ ਟੁਕੜਿਆਂ 'ਚ ਕੱਟ ਲਵਾਂਗੇ, ਕਿਉਂਕਿ ਆਪਾਂ ਇਹਨੂੰ ਚੌਪ ਹੀ ਕਰਨਾ ਹੈ। ਤੇ ਨਾਲ ਹੀ ਪਾਉਣ ਲੱਗੀ ਹਾਂ ਇਹਦੇ ਵਿੱਚ ਇੱਕ ਵੱਡੇ ਸਾਈਜ਼ ਦਾ ਪਿਆਜ਼। ਤੇ ਪਿਆਜ਼ ਨੂੰ ਵੀ ਮੈਂ ਇਸ ਤਰ੍ਹਾਂ ਕੱਟ ਲਿਆ, ਯਾਨੀ ਕਿ ਰਫਲੀ ਕੱਟ ਲਵਾਂਗੇ। ਤੇ ਚੌਪਰ ਇੱਥੇ ਆਪਾਂ ਕੋਈ ਵੀ ਲੈ ਸਕਦੇ ਹਾਂ, ਇਸ ਤਰ੍ਹਾਂ ਦਾ ਇਲੈਕਟ੍ਰਿਕ ਲੈ ਲਓ, ਭਾਵੇਂ ਇੱਕ ਡੋਰੀ ਵਾਲਾ ਹੁੰਦਾ ਉਹ ਲੈ ਲਵੋ, ਜਿਹੜਾ ਹੱਥ ਨਾਲ ਡੋਰੀ ਵਾਲਾ ਹੁੰਦਾ ਹੈ ਨਾ। ਤੇ ਨਾਲ ਹੀ ਇੱਥੇ ਚਾਰ ਪਾਈਆਂ ਨੇ ਲਸਣ ਦੀਆਂ ਤੁਰੀਆਂ ਤੇ ਦੋ ਪਾਈਆਂ ਨੇ ਹਰੀਆਂ ਮਿਰਚਾਂ। ਤੇ ਪਕੌੜੇ ਜ਼ਿਆਦਾ ਸਪਾਈਸੀ ਚਾਹੁੰਦੇ ਹੋ ਤੇ ਹਰੀਆਂ ਮਿਰਚਾਂ ਵਧਾ ਕੇ ਪਾ ਲਵੋ। ਤੇ ਇਹਨਾਂ ਦੇ ਨਾਲ ਹੀ ਮੈਂ ਪਾਉਣ ਲੱਗੀ ਹਾਂ ਅੱਧਾ ਚਮਚ ਸਾਬਤ ਧਨੀਏ ਦਾ, ਇਹ ਵੀ ਨਾਲ ਹੀ ਚੌਪ ਹੋ ਜਾਏਗਾ। ਤੇ ਹੁਣ ਆਪਾਂ ਇਹਨੂੰ ਬੰਦ ਕਰਕੇ ਤੇ ਆਲੂ ਪਿਆਜ਼ਾਂ ਨੂੰ ਚੌਪ ਕਰ ਲਵਾਂਗੇ।
ਤੇ ਵੇਖੋ ਜੀ, ਇਦਾਂ ਦਾ ਚੌਪ ਕਰਨਾ ਹੈ ਆਪਾਂ, ਹੈ ਨਾ? ਕਿੰਨਾ ਵਧੀਆ ਹੋ ਗਿਆ ਚੌਪ। ਤੇ ਕੱਟ ਕੇ ਤੇ ਆਪਾਂ ਬਣਾਉਂਦੇ ਹੀ ਆ, ਤੇ ਇਸ ਤਰ੍ਹਾਂ ਚੌਪ ਕਰਕੇ ਵੀ ਬਣਾਓ, ਬਹੁਤ ਹੀ ਵਧੀਆ ਲੱਗਦਾ। ਇੱਕ ਤੇ ਟਾਈਮ ਬਚਦਾ, ਤੇ ਕਈ ਵਾਰੀ ਕੀ ਹੁੰਦਾ ਕਿ ਬੱਚੇ ਪਿਆਜ਼ ਨਹੀਂ ਖਾਂਦੇ ਤੇ ਉਹਨਾਂ ਦੇ ਮੂੰਹ 'ਚ ਆ ਜਾਂਦੇ ਨੇ, ਤੇ ਉਹ ਨਹੀਂ ਆਣਗੇ, ਬਰੀਕ ਚੌਪ ਹੋ ਜਾਣਗੇ, ਵਧੀਆ ਪਕੌੜੇ ਬਣਨਗੇ। ਤੇ ਚਲੋ ਹੁਣ ਆਪਾਂ ਇਹਨਾਂ ਨੂੰ ਵੇਸਣ 'ਚ ਘੋਲਦੇ ਹਾਂ। ਤੇ ਹੁਣ ਆਪਾਂ ਇੱਥੇ ਲਵਾਂਗੇ 1 ਕੱਪ ਵੇਸਣ, ਇਹ ਵਜ਼ਨ ਵਿੱਚ 200 ਗ੍ਰਾਮ ਹੈ। ਵੇਸਣ ਨੂੰ ਮੈਂ ਪਹਿਲਾਂ ਛਾਣ ਲਿਆ ਤੇ ਆਪਾਂ ਛਾਣ ਕੇ ਹੀ ਇਹਦੀ ਵਰਤੋਂ ਕਰਨੀ ਹੈ। ਤੇ ਵੇਸਣ ਦੇ ਨਾਲ ਹੀ ਇਹਦੇ ਵਿੱਚ ਪਾਵਾਂਗੇ ਚੌਪ ਕੀਤੇ ਹੋਏ ਆਲੂ ਤੇ ਪਿਆਜ਼, ਤੇ ਨਾਲ ਜਿਹੜੀਆਂ ਮਿਰਚਾਂ ਔਰ ਲਸਣ ਵੀ ਕੀਤਾ, ਇਹ ਸਾਰਾ ਇਹਦੇ ਵਿੱਚ ਇਕੱਠਾ ਹੀ ਪਾ ਦੇਵਾਂਗੇ। ਬਹੁਤ ਹੀ ਵਧੀਆ ਪਕੌੜੇ ਬਣਨਗੇ। ਤੇ ਨਾਲ ਹੀ ਅੱਧਾ ਚਮਚ ਲੂਣ ਵੀ ਪਾਵਾਂਗੇ ਤੇ ਅੱਧਾ ਚਮਚ ਪਾਵਾਂਗੇ ਪੀਸਿਆ ਹੋਇਆ ਅਨਾਰਦਾਨਾ। ਜੇ ਪੀਸਿਆ ਹੋਇਆ ਨਾ ਹੋਵੇ ਤੇ ਇਹਨੂੰ ਪੀਸ ਕੇ ਪਾ ਲਵੋ, ਇਹਦਾ ਸਵਾਦ ਬਹੁਤ ਹੀ ਵਧੀਆ ਆਉਂਦਾ ਹੈ ਪਕੌੜਿਆਂ ਦੇ ਵਿੱਚ। ਪਰ ਇਹ 1 ਚਮਚ ਘਿਓ ਜ਼ਰੂਰ ਪਾਇਓ। ਇਹ ਪਾਉਣ ਨਾਲ ਨਾ, ਘਿਓ ਪਾਉਣ ਨਾਲ ਬਿਲਕੁਲ ਵੀ ਬੇਕਿੰਗ ਪਾਊਡਰ ਜਾਂ ਬੇਕਿੰਗ ਸੋਡੇ ਦੀ ਲੋੜ ਬਿਲਕੁਲ ਵੀ ਨਹੀਂ ਪਏਗੀ। ਤੇ ਇਹਨਾਂ ਨੂੰ ਨਾ ਹੁਣ ਪਹਿਲਾਂ ਬਿਨਾਂ ਪਾਣੀ ਤੋਂ ਹੀ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੇ ਜੇ ਤੁਸੀਂ ਕਰਾਰੇ ਚਾਹੁੰਦੇ ਹੋ ਨਾ ਪਕੌੜੇ, ਮਤਲਬ ਘਰ 'ਚ ਜ਼ਿਆਦਾ ਸਪਾਈਸੀ ਖਾਂਦੇ ਨੇ ਸਾਰੇ, ਤਾਂ ਇਹਦੇ ਵਿੱਚ ਲਾਲ ਮਿਰਚਾਂ ਦੀ ਵਰਤੋਂ ਕਰ ਸਕਦੇ ਹੋ ਜਾਂ ਹਰੀਆਂ ਮਿਰਚਾਂ ਵਧਾ ਕੇ ਪਾ ਸਕਦੇ ਹੋ। ਤੇ ਪਹਿਲਾਂ ਤੇ ਮੈਂ ਇਹਨਾਂ ਨੂੰ ਸੁੱਕਾ ਹੀ ਮਿਕਸ ਕਰ ਲਿਆ, ਤੇ ਹੁਣ ਜਿੰਨੀ ਲੋੜ ਹੋਏਗੀ ਨਾ ਓਨਾ ਕੁ ਪਾਣੀ ਪਾਵਾਂਗੇ, ਥੋੜਾ ਥੋੜਾ ਕਰਕੇ। ਸਾਰਾ ਪਾਣੀ ਇੱਕਦਮ ਨਹੀਂ ਪਾਣਾ, ਨਹੀਂ ਤੇ ਇਹ ਪਤਲੇ ਜਿਹਾ ਹੋ ਜਾਏਗਾ ਇੱਕਦਮ ਵੇਸਣ, ਹੈ ਨਾ, ਕਿਉਂਕਿ ਆਲੂ ਪਿਆਜ਼ ਨੇ ਵੀ ਪਾਣੀ ਛੱਡਣਾ ਹੀ ਹੈ ਇਹਦੇ ਵਿੱਚ। ਤੇ ਮੈਂ ਇੱਥੇ ਅੱਧਾ ਕੱਪ ਪਾਣੀ ਲਿਆ ਹੈ, ਪਰ ਪਹਿਲਾਂ ਬਹੁਤ ਥੋੜਾ ਜਿਹਾ ਪਾਵਾਂਗੀ, ਯਾਨੀ ਕਿ ਚੌਥਾ ਕੁ ਕੱਪ। ਫਿਰ ਇਹਨੂੰ ਚੰਗੀ ਤਰ੍ਹਾਂ ਹੱਥ ਨਾਲ ਮਿਕਸ ਕਰ ਲਵਾਂਗੇ ਤੇ ਫਿਰ ਜੇ ਕਿ ਜਿੰਨੀ ਕੁ ਲੋੜ ਪਏਗੀ ਓਨਾ ਕੁ ਪਾਣੀ ਆਪਾਂ ਫਿਰ ਇਹਦੇ ਵਿੱਚ ਪਾ ਲਵਾਂਗੇ। ਤੇ ਹਜੇ ਕਾਫੀ ਗਾੜ੍ਹਾ ਹੈ ਤੇ ਬਾਕੀ ਦਾ ਬਚਿਆ ਹੋਇਆ ਪਾਣੀ ਵੀ ਮੈਂ ਇਹਦੇ ਵਿੱਚ ਪਾ ਦਿੱਤਾ ਹੈ। ਤੇ ਇਹਨੂੰ ਫਿਰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੇ ਇਹ ਸਾਰਾ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਇਹ ਵੇਖੋ ਜੀ, ਇਸ ਤਰ੍ਹਾਂ ਦਾ ਮਿਕਸਚਰ ਸਾਡਾ ਹੋਣਾ ਚਾਹੀਦਾ ਹੈ, ਕਿਉਂਕਿ ਹਜੇ ਆਲੂ ਪਿਆਜ਼ ਹੋਰ ਪਾਣੀ ਥੋੜਾ ਜਿਹਾ ਛੱਡਣਗੇ ਤੇ ਥੋੜਾ ਜਿਹਾ ਇਹਦਾ ਮਤਲਬ ਕਿ ਫਰਕ ਹੋਰ ਪਏਗਾ, ਥੋੜਾ ਜਿਹਾ ਪਤਲਾ ਹੋਰ ਹੋਏਗਾ। ਤੇ 10 ਕੁ ਮਿੰਟ ਵਾਸਤੇ ਇਹਨੂੰ ਇਸ ਤਰ੍ਹਾਂ ਹੀ ਰੈਸਟ ਤੇ ਪਿਆ ਰਹਿਣ ਦੇਵਾਂਗੇ ਤੇ ਫਿਰ ਉਸ ਤੋਂ ਬਾਅਦ ਇਹਦੇ ਪਕੌੜੇ ਕੱਢਾਂਗੇ। ਤੇ ਇੱਥੇ ਕੜ੍ਹੀ ਨੂੰ ਰਿੱਝਦੇ ਹੋਏ ਨਾ 15 ਮਿੰਟ ਹੋ ਚੁੱਕੇ ਨੇ। ਤੇ ਵੇਖੋ ਜੀ, ਇਹ ਪਹਿਲੇ ਨਾਲੋਂ ਕਾਫੀ ਗਾੜ੍ਹੀ ਹੋ ਗਈ ਹੈ। ਤੇ ਇਹ ਦੇਖੋ, ਘਿਓ ਵੀ, ਜੋ ਤੇਲ ਵੀ, ਜੋ ਵੀ ਉੱਪਰ ਆ ਗਿਆ ਨਾ ਇੱਕਦਮ ਕੜ੍ਹ ਕੜ੍ਹ ਕੇ ਵਧੀਆ। ਤੇ ਇਹਨੂੰ ਆਪਾਂ ਹਜੇ 10 ਤੋਂ 15 ਮਿੰਟ ਹੋਰ ਕਾੜ੍ਹਨਾ ਹੈ। ਤੇ ਇੱਧਰ ਪਕੌੜੇ ਫਰਾਈ ਕਰਨੇ ਆ ਤੇ ਕੜ੍ਹੀ ਨੂੰ ਕੜ੍ਹਨ ਦਿੰਦੇ ਆ। ਤੇ ਵੇਸਣ ਵਾਲੇ ਮਿਕਸਚਰ ਨੂੰ 10 ਮਿੰਟ ਰੱਖਣ ਤੋਂ ਬਾਅਦ ਹੁਣ ਆਪਾਂ ਇਹਦੇ ਪਕੌੜੇ ਕੱਢ ਲੈਂਦੇ ਆ। ਤੇ ਛੋਟਾ ਥੋੜਾ ਥੋੜਾ ਜਿਹਾ ਮਿਕਸਚਰ ਲੈ ਕੇ ਤੇ ਪਕੌੜੇ ਕੱਢਣੇ ਸ਼ੁਰੂ ਕਰ ਦਿੰਦੇ ਆ। ਆਪਣੀ ਕੜਾਹੀ ਔਰ ਤੇਲ ਦੇ ਹਿਸਾਬ ਨਾਲ ਜਿੰਨੇ ਪਕੌੜੇ ਇੱਕ ਵਾਰ ਚ ਆ ਜਾਣ, ਓਨੇ ਇੱਕ ਵਾਰ ਚ ਫਰਾਈ ਕਰ ਲਵੋ। ਤੇ ਤੇਲ ਚ ਪਾਉਣ ਤੋਂ ਬਾਅਦ ਥੋੜੀ ਦੇਰ ਬਾਅਦ ਇਹਨਾਂ ਨੂੰ ਚਲਾਉਂਦੇ ਹੋਏ ਨਾ ਆਪਾਂ ਗੋਲਡਨ ਬਰਾਊਨ ਕਲਰ ਆਉਣ ਤੱਕ ਫਰਾਈ ਕਰ ਲੈਣਾ ਹੈ, ਯਾਨੀ ਕਿ ਸੁਨਹਿਰੀ ਜਿਹਾ ਕਲਰ ਆ ਜਾਏ ਨਾ ਵਧੀਆ ਜਿਹਾ, ਉਦੋਂ ਤੱਕ ਆਪਾਂ ਫਰਾਈ ਕਰਨਾ ਹੈ ਔਰ ਮੀਡੀਅਮ ਫਲੇਮ ਤੇ ਹੀ ਕਰਨਾ ਹੈ। ਤੇ ਇੱਥੇ ਵੇਖੋ ਜੀ, ਪਕੌੜੇ ਜਿਹੜੇ ਨੇ ਨਾ ਫਰਾਈ ਹੋ ਕੇ ਵਧੀਆ ਗੋਲਡਨ ਬਰਾਊਨ ਜਿਹੇ ਕਲਰ ਚ ਆ ਗਏ ਨੇ। ਤੇ ਹੁਣ ਆਪਾਂ ਇਹਨਾਂ ਨੂੰ ਆਇਲ ਚੋਂ ਬਾਹਰ ਕੱਢ ਲਵਾਂਗੇ। ਆ ਦੇਖੋ, ਬਹੁਤ ਹੀ ਵਧੀਆ ਬਣੇ ਨੇ, ਕਲਰ ਦੇਖੋ ਕਿੰਨਾ ਸੋਹਣਾ ਆਇਆ ਹੈ ਨਾ। ਤੇ ਇਸ ਵਾਰ ਤੁਸੀਂ ਇਸ ਤਰ੍ਹਾਂ ਚੌਪ ਕਰਕੇ ਆਲੂ ਪਿਆਜ਼ ਕਰਕੇ ਪਕੌੜੇ ਬਣਾ ਕੇ ਦੇਖੋ, ਬਹੁਤ ਹੀ ਸਵਾਦ ਬਣਨਗੇ।
ਤੇ ਪਕੌੜਿਆਂ ਦਾ ਦੂਸਰਾ ਪਰਾਗਾ ਵੀ ਤਿਆਰ ਹੋ ਗਿਆ। ਤੇ ਦੇਖੋ ਜੀ, ਪਕੌੜੇ ਬਹੁਤ ਹੀ ਵਧੀਆ ਬਣੇ ਨੇ, ਬਹੁਤ ਹੀ ਘੱਟ ਮਸਾਲਿਆਂ ਤੋਂ ਬਣਨ ਵਾਲੇ ਇਹ ਪਕੌੜੇ ਤਿਆਰ ਨੇ। ਤੇ ਮੈਂ ਹੁਣੇ ਤੁਹਾਨੂੰ ਦਿਖਾਨੀ ਆ ਕਿ ਅੰਦਰੋਂ ਕਿੰਨੇ ਹੀ ਸੌਫਟ ਬਣੇ ਨੇ। ਤੇ ਵੇਖੋ ਜੀ, ਉੱਪਰੋਂ ਇੱਕਦਮ ਕ੍ਰਿਸਪੀ ਕ੍ਰਿਸਪੀ ਤੇ ਅੰਦਰੋਂ ਇੱਕਦਮ ਪੋਲੇ ਪੋਲੇ ਨਰਮ ਨਰਮ ਪਕੌੜੇ ਬਣੇ ਨੇ, ਬਹੁਤ ਹੀ ਵਧੀਆ। ਤੇ ਇੱਥੇ ਵੇਖੋ ਜੀ, ਕੜ੍ਹੀ ਨੂੰ ਕੜ੍ਹਦੇ ਹੋਏ ਵੀ ਅੱਧਾ ਘੰਟਾ ਹੋ ਗਿਆ ਹੈ। ਬਹੁਤ ਹੀ ਵਧੀਆ ਕੜ੍ਹੀ ਤਿਆਰ ਹੋ ਗਈ ਹੈ। ਤੇ ਤੁਸੀਂ ਵੇਖ ਵੀ ਸਕਦੇ ਹੋ ਕਿ ਕੜ੍ਹ ਕੜ੍ਹ ਕੇ ਸਾਰਾ ਆਇਲ ਜਿਹੜਾ ਹੈ ਨਾ ਉੱਪਰ ਆ ਗਿਆ ਇਹਦੇ। ਤੇ ਬਹੁਤ ਹੀ ਸੋਹਣੀ ਔਰ ਬਹੁਤ ਹੀ ਵਧੀਆ ਕੜ੍ਹੀ ਬਣੀ ਹੈ। ਜਿੰਨਾ ਪਾਣੀ ਆਪਾਂ ਪਾਇਆ ਸੀ ਨਾ, ਓਨੇ ਪਾਣੀ ਵਿੱਚ ਇਹਦੀ ਬਹੁਤ ਹੀ ਵਧੀਆ ਕੰਸਿਸਟੈਂਸੀ ਬਣ ਕੇ ਤਿਆਰ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਕੌੜੇ। ਦਾਲ ਸਬਜ਼ੀ ਵਗੈਰਾ ਖਾ ਕੇ ਕਈ ਵਾਰੀ ਬੋਰ ਹੋ ਜਾਈਏ ਨਾ, ਮਨ ਜਿਹਾ ਭਰ ਜਾਂਦਾ, ਤੇ ਕੜ੍ਹੀ ਬਣਾ ਕੇ ਜ਼ਰੂਰ ਖਾਈਏ। ਤੇ ਖਾਂਦੇ ਵੀ ਆਪਾਂ ਕਹਿੰਦੇ ਆ ਨਾ, ਅੱਜ ਕੜ੍ਹੀ ਬਣਾਉਂਦੇ ਆ, ਕੜ੍ਹੀ ਖਾ ਕੇ ਬੋਰ ਨਹੀਂ ਹੋਈਦਾ, ਹਨਾ? ਤੇ ਖਾਸ ਕਰ ਗਰਮੀਆਂ ਵਿੱਚ ਤਾਂ ਕੜ੍ਹੀ ਬਹੁਤ ਹੀ ਸਵਾਦ ਲੱਗਦੀ ਹੈ। ਭਾਵੇਂ ਇਹਨੂੰ ਪਕੌੜਿਆਂ ਵਾਲੀ ਬਣਾ ਲਓ ਤੇ ਭਾਵੇਂ ਆਲੂ ਪਿਆਜ਼ ਪਾ ਕੇ ਬਣਾ ਲਓ, ਦੋਨੋਂ ਤਰ੍ਹਾਂ ਹੀ ਬਹੁਤ ਸਵਾਦ ਲੱਗਦੀ ਹੈ। ਤੇ ਹੁਣ ਪਕੌੜੇ ਮੈਂ ਇਹਦੇ ਵਿੱਚ ਪਾ ਦਿੱਤੇ ਨੇ ਜੀ। ਤੇ ਪਕੌੜੇ ਕੜ੍ਹੀ ਵਿੱਚ ਅੱਛੀ ਤਰ੍ਹਾਂ ਰਸ ਜਾਣ, ਯਾਨੀ ਕਿ ਕੜ੍ਹੀ ਪਕੌੜਿਆਂ ਵਿੱਚ ਚੰਗੀ ਤਰ੍ਹਾਂ ਰਸ ਜਾਵੇ, ਇਸ ਕਰਕੇ ਇਹਨੂੰ ਆਪਾਂ ਹੁਣ ਇੱਕ ਅੱਧਾ ਮਿੰਟ ਹੋਰ ਪਕੌੜਿਆਂ ਦੇ ਨਾਲ ਪਕਾ ਲੈਣਾ ਹੈ। ਤੇ ਲਓ ਜੀ, ਇਹਨੂੰ ਹੁਣ 1-1.5 ਮਿੰਟ ਵਾਸਤੇ ਹੋਰ ਢੱਕ ਦਿੰਦੇ ਆ। ਤੇ ਓਨੀ ਦੇਰ 'ਚ ਨਾ ਆਪਾਂ ਕੜ੍ਹੀ ਨੂੰ ਇੱਕ ਵਧੀਆ ਜਿਹਾ ਤੜਕਾ ਲਾ ਦਿੰਦੇ ਆ, ਕੜ੍ਹੀ ਦੀ ਰੰਗਤ ਵਾਸਤੇ ਔਰ ਢਾਬਾ ਸਟਾਈਲ ਲੁੱਕ ਦੇਣ ਵਾਸਤੇ। ਤੇ ਇੱਥੇ ਮੈਂ ਇੱਕ ਛੋਟੇ ਜਿਹੇ ਤੜਕਾ ਪੈਨ ਵਿੱਚ ਨਾ ਇੱਕ ਵੱਡਾ ਵਾਲਾ ਚਮਚ ਘਿਓ ਦਾ ਪਾ ਕੇ ਗਰਮ ਕਰ ਲਿਆ। ਤੇ ਘਿਓ ਜਦੋਂ ਚੰਗੀ ਤਰ੍ਹਾਂ ਗਰਮ ਹੋ ਜਾਏਗਾ ਨਾ, ਉਦੋਂ ਆਪਾਂ ਗੈਸ ਦੀ ਫਲੇਮ ਨੂੰ ਬੰਦ ਕਰ ਦੇਵਾਂਗੇ। ਤੇ ਬੰਦ ਕਰਕੇ ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਕਸ਼ਮੀਰੀ ਲਾਲ ਮਿਰਚ ਪਾਊਡਰ। ਠੀਕ ਹੈ ਜੀ, ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਗਰਮ ਘਿਓ ਦੇ ਵਿੱਚ ਹੀ ਘੋਲ ਲੈਣਾ ਹੈ। ਗੈਸ ਔਨ ਨਹੀਂ ਕਰਨਾ, ਨਹੀਂ ਤੇ ਇਹਦੀ ਜਿਹੜਾ ਕਲਰ ਹੈ ਉਹ ਬਦਲ ਜਾਏਗਾ, ਕਾਲਾ ਜਿਹਾ ਹੋ ਜਾਏਗਾ ਬਸ। ਤੇ ਇਹਨੂੰ ਹੁਣ ਗੈਸ ਤੋਂ ਚੁੱਕ ਲਵਾਂਗੇ ਤੇ ਇਸ ਤੜਕੇ ਨੂੰ ਹੁਣ ਇਹ ਕੜ੍ਹਦੀ ਹੋਈ ਕੜ੍ਹੀ ਦੇ ਵਿੱਚ ਪਾ ਦੇਵਾਂਗੇ। ਆਹ ਦੇਖੋ ਜੀ, ਤੇ ਕੜ੍ਹੀ ਨੂੰ ਪੱਕਦੇ ਇਹ ਵੀ ਹੋ ਗਿਆ 1-1.5 ਮਿੰਟ। ਪਕੌੜੇ ਪਾ ਕੇ ਤੇ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਬੰਦ ਤੇ ਇਹਨੂੰ ਕਰ ਦੇਵਾਂਗੇ ਇਹਦੇ ਵਿੱਚ ਮਿਕਸ। ਤੇ ਇਹ ਵੇਖੋ ਜੀ, ਸਾਡੀ ਬਹੁਤ ਹੀ ਵਧੀਆ ਢਾਬਾ ਸਟਾਈਲ ਲੁੱਕ ਵਾਲੀ ਕੜ੍ਹੀ ਤਿਆਰ ਹੈ। ਤੇ ਉੱਪਰੋਂ ਦੀ ਪਾ ਦੇਵਾਂਗੇ ਥੋੜ੍ਹਾ ਜਿਹਾ ਹਰਾ ਧਨੀਆ। ਤੇ ਇਹ ਲਓ ਜੀ, ਨਰਮ ਨਰਮ ਪਕੌੜਿਆਂ ਵਾਲੀ ਗਰਮ ਗਰਮ ਕੜ੍ਹੀ ਨੂੰ ਤੁਸੀਂ ਲੰਚ ਜਾਂ ਡਿਨਰ 'ਚ ਬਣਾ ਕੇ ਚੌਲਾਂ ਨਾਲ ਖਾਓ, ਪਰੌਂਠਿਆਂ ਨਾਲ ਖਾਓ ਤੇ ਭਾਵੇਂ ਇਹਨੂੰ ਤੁਸੀਂ ਖਾਓ ਨਾਨ ਨਾਲ, ਬਹੁਤ ਹੀ ਸਵਾਦ ਲੱਗਦੀ ਹੈ। ਤੰਦੂਰੀ ਰੋਟੀ ਨਾਲ ਤੇ ਇਹਦਾ ਸਵਾਦ ਬਹੁਤ ਹੀ ਗਜ਼ਬ ਦਾ ਆਉਂਦਾ ਹੈ। ਢਾਬਿਆਂ ਦੇ ਵਿੱਚ ਤਾਂ ਜ਼ਿਆਦਾਤਰ ਤੰਦੂਰੀ ਰੋਟੀ ਨਾਲ ਮਿਲਦੀ ਹੈ ਖਾਣ ਨੂੰ। ਕੜ੍ਹੀ ਨੂੰ ਮੱਖਣ ਸ਼ੱਖਣ ਪਾ ਕੇ ਖਾਓ ਜੀ, ਤੇ ਨਾਲ ਹੋਵੇ ਇਹਦੇ ਲੱਸੀ, ਤੇ ਸਵਾਦ ਹੀ ਆ ਜਾਏਗਾ। ਇਹਨੂੰ ਹੁਣ ਗੈਸ ਤੋਂ ਚੁੱਕ ਲਵਾਂਗੇ ਤੇ ਇਸ ਤੜਕੇ ਨੂੰ ਹੁਣ ਇਹ ਕੜ੍ਹਦੀ ਹੋਈ ਕੜ੍ਹੀ ਦੇ ਵਿੱਚ ਪਾ ਦੇਵਾਂਗੇ। ਆਹ ਦੇਖੋ ਜੀ, ਤੇ ਕੜ੍ਹੀ ਨੂੰ ਪੱਕਦੇ ਇਹ ਵੀ ਹੋ ਗਿਆ 1-1.5 ਮਿੰਟ। ਪਕੌੜੇ ਪਾ ਕੇ ਤੇ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਬੰਦ ਤੇ ਇਹਨੂੰ ਕਰ ਦੇਵਾਂਗੇ ਇਹਦੇ ਵਿੱਚ ਮਿਕਸ। ਤੇ ਇਹ ਵੇਖੋ ਜੀ, ਸਾਡੀ ਬਹੁਤ ਹੀ ਵਧੀਆ ਢਾਬਾ ਸਟਾਈਲ ਲੁੱਕ ਵਾਲੀ ਕੜ੍ਹੀ ਤਿਆਰ ਹੈ।
ਤੇ ਉੱਪਰੋਂ ਦੀ ਪਾ ਦੇਵਾਂਗੇ ਥੋੜਾ ਜਿਹਾ ਹਰਾ ਧਨੀਆ। ਤੇ ਇਹ ਲਓ ਜੀ, ਨਰਮ ਨਰਮ ਪਕੌੜਿਆਂ ਵਾਲੀ ਗਰਮ ਗਰਮ ਕੜ੍ਹੀ ਨੂੰ ਤੁਸੀਂ ਲੰਚ ਜਾਂ ਡਿਨਰ 'ਚ ਬਣਾ ਕੇ ਚੌਲਾਂ ਨਾਲ ਖਾਓ, ਪਰੌਂਠਿਆਂ ਨਾਲ ਖਾਓ ਤੇ ਭਾਵੇਂ ਇਹਨੂੰ ਤੁਸੀਂ ਖਾਓ ਨਾਨ ਨਾਲ, ਬਹੁਤ ਹੀ ਸਵਾਦ ਲੱਗਦੀ ਹੈ। ਤੰਦੂਰੀ ਰੋਟੀ ਨਾਲ ਤੇ ਇਹਦਾ ਸਵਾਦ ਬਹੁਤ ਹੀ ਗਜ਼ਬ ਦਾ ਆਉਂਦਾ ਹੈ। ਢਾਬਿਆਂ ਦੇ ਵਿੱਚ ਤਾਂ ਜ਼ਿਆਦਾਤਰ ਤੰਦੂਰੀ ਰੋਟੀ ਨਾਲ ਮਿਲਦੀ ਹੈ ਖਾਣ ਨੂੰ। ਕੜ੍ਹੀ ਨੂੰ ਮੱਖਣ ਸ਼ੱਖਣ ਪਾ ਕੇ ਖਾਓ ਜੀ, ਤੇ ਨਾਲ ਹੋਵੇ ਇਹਦੇ ਲੱਸੀ, ਤੇ ਸਵਾਦ ਹੀ ਆ ਜਾਏਗਾ।